ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਅੱਜ ਆਪਾਂ ਚੱਲੇ ਹਾਂ ਜੀ ਖੇਤ ਤੇ ਉੱਥੇ ਜਾ ਕੇ ਆਪਾਂ ਮਿਲਦੇ ਹਾਂ ਤੁਹਾਨੂੰ ਸਾਰਿਆਂ ਨੂੰ ਤੇ ਆਪਣੇ ਨਵੇਂ ਵਲੌਗ ਦੀ ਸ਼ੁਰੂਆਤ ਕਰਦੇ ਹਾਂ ਜੀ। ਚਲੋ ਜੀ, ਆਪਾਂ ਪਹੁੰਚ ਗਏ ਹਾਂ ਜੀ ਖੇਤ ਤੇ ਅੱਜ ਮੈਂ ਤੁਹਾਨੂੰ ਵਲੌਗ ਦੇ ਵਿੱਚ ਦਿਖਾਉਂਗੀ ਸਾਡੀ ਗੋਭੀ ਦਾ ਹਾਲ, ਜੋ ਮੈਂ ਤੁਹਾਨੂੰ ਪਿਛਲੇ ਵਲੌਗ ਦੇ ਵਿੱਚ ਸ਼ੇਅਰ ਕੀਤਾ ਸੀਗਾ ਵੀ ਬਹੁਤ ਜ਼ਿਆਦਾ ਗੋਭੀ ਦਾ ਨੁਕਸਾਨ ਹੋਇਆ ਏ ਸਾਡੇ ਏਰੀਏ ਵੱਲ। ਤੇ ਹੁਣ ਆਪਾਂ ਜਾਂਦੇ ਹਾਂ ਜੀ ਗੋਭੀ ਦਾ ਹਾਲ ਦੇਖਣ। ਆ ਦੇਖੋ ਜੀ, ਆ ਸਾਡੇ ਪੱਠੇ ਸੀਗੇ, ਇਹ ਵੀ ਮਰ ਗਏ ਸੀਗੇ ਤੇ ਫਿਰ ਦੁਬਾਰਾ ਹੋ ਗਏ ਤੇ ਡੈਡੀ ਉਹਨਾਂ ਨੇ ਪਾਈ ਸੀ ਰੂੜੀ ਰੇ। ਤੇ ਅੱਗੇ ਆਪਾਂ ਦੇਖਾਂਗੇ ਜੀ ਗੋਭੀ ਦਾ ਹਾਲ। ਜੇ ਕਿਸੇ ਨੇ ਪਿਛਲਾ ਵਲੌਗ ਨਹੀਂ ਦੇਖਿਆ ਤਾਂ ਉਹ ਵੀ ਜ਼ਰੂਰ ਦੇਖਿਓ, ਉਹ ਵੀ ਬਹੁਤ ਵਧੀਆ ਬਣਿਆ ਸੀਗਾ। ਤੇ ਆ ਦੇਖੋ ਜੀ, ਆਪਾਂ ਪਹੁੰਚ ਗਏ ਜੀ। ਆ ਇੱਧਰ ਲਾਈਆਂ ਵੀਆਂ ਮੂਲੀਆਂ ਤੇ ਆ ਰਹੀ ਜੀ ਆਪਣੀ ਗੋਭੀ। ਇਹ ਆਪਾਂ ਗੋਭੀ ਦੀ ਵੈਰਾਈਟੀ ਲਾਈ ਆ ਜੀ, ਜਿਹੜੀ ਅੱਗੇ ਆਊਗੀ ਦੀਵਾਲੀ ਵੇਲੇ ਨੂੰ। ਆ ਮੂਲੀਆਂ ਵੀ ਖੜੀਆਂ ਏ ਜੀ। ਇਹ ਗੋਭੀ ਦਾ ਰੇਟ ਵਾਹਵਾ ਮਿਲ ਜਾਂਦਾ ਏ। ਬਾਕੀ ਤਾਂ ਜਿਹੜੀ ਅੱਗੇ ਗੋਭੀ ਆਊਗੀ ਉਹ ਤਾਂ ਦੋ ਤਿੰਨ ਰੁਪਏ ਵਿਕਣੀ ਆ, ਉਹਦਾ ਤਾਂ ਕੋਈ ਫਾਇਦਾ ਨਹੀਂ ਹੋਣਾਗਾ। ਆਪਾਂ ਲਾਇਆ ਤਾਂ ਥੋੜ੍ਹਾ ਜਿਹਾ ਹੀ ਵਾਹਣ, ਕਿਉਂਕਿ ਹਜੇ ਤਾਂ ਪਹਿਲੀ ਵਾਰ ਹੀ ਲਾਇਆ ਏ, ਦੇਖੋ ਕਿਵੇਂ ਹੁੰਦਾ ਕਿਵੇਂ ਨਹੀਂ ਹੁੰਦਾ ਗਾ। ਬਾਕੀ ਸਾਡੇ ਥੋੜ੍ਹੇ ਜਿਹੇ ਬੂਟੇ ਮਰ ਗਏ ਸੀਗੇ ਇਹਦੇ ਵਿੱਚ ਮੀਂਹ ਦੇ ਕਾਰਨ, ਕਿਉਂਕਿ ਇੱਧਰ ਪਾਣੀ ਆ ਗਿਆ ਸੀਗਾ। ਮੈਂ ਤੁਹਾਨੂੰ ਦੱਸਿਆ ਸੀ ਪਿਛਲੇ ਵਲੌਗ ਦੇ ਵਿੱਚ ਵੀ ਆਪਣੇ ਇੱਧਰ ਪਟਨੀ ਪਟਰੀ ਟੁੱਟ ਗਈ ਸੀਗੀ, ਨਹਿਰ ਲੱਗ ਗਈ ਆ, ਜਿਹਦੇ ਕਾਰਨ ਵਿੱਚ ਪਾਣੀ ਆ ਗਿਆ ਅਤੇ ਕਈ ਬੂਟੇ ਮਰ ਗਏ। ਬਾਕੀ ਹਜੇ ਤੱਕ ਤਾਂ ਸਭ ਕੁਛ ਠੀਕ ਆ। ਉੱਧਰ ਇਹ ਤਾਇਆ ਜੀ ਘਾਹ ਕੱਢਣ ਲੱਗੇ ਹੋਏ ਆ। ਬਾਕੀ ਰੇਹਾਂ ਸਪਰੇਆਂ ਤਾਂ ਚਲੋ ਆਪਾਂ ਬਾਹਲੀਆਂ ਨਹੀਂ ਪਾਈਆਂ ਹੋਈਆਂ, ਕਿਉਂਕਿ ਰੱਖਣੀ ਵੀ ਆ ਘਰੇ ਗੋਭੀ ਖਾਣ ਵਾਸਤੇ ਵੀ ਵਧੀਆ ਅਤੇ ਵੇਚਣੀ ਤਾਂ ਚਲੋ ਆਪਾਂ ਹੈਗੀ ਹੋਈ ਆ। ਆਹ ਵਾਲੀ ਗੋਭੀ ਨੇ ਫਾਇਦਾ ਦੇਣਾ ਹੁੰਦਾ ਹੈ ਨਾ ਆਪਾਂ ਨੂੰ, ਅੱਗੇ ਤਾਂ ਬਸ ਦੋ ਤਿੰਨ ਰੁਪਏ ਵਿਕਣੀ ਆ। ਬਾਕੀ ਤੁਸੀਂ ਦੱਸਿਓ ਜੇ ਤੁਸੀਂ ਗੋਭੀ ਬੀਜੀ ਆ ਤਾਂ ਕਿਵੇਂ ਆ ਤੁਹਾਡੀ ਗੋਭੀ ਦਾ ਹਾਲ, ਤੁਸੀਂ ਵੀ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਤੇ ਆਪਾਂ ਚੰ ਕਰਦੇ ਹਾਂ ਜੀ ਵਲੌਗ the and ਹੁਣ ਤੇ ਘਰਾਂ ਨੂੰ ਜਾਂਦੇ ਆ। ਵਲੌਗ ਜੇ ਵਧੀਆ ਲੱਗਿਆ ਹੋਵੇ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਦੱਸਿਓ। ਜੇ ਕੋਈ ਸੁਜੈਸ਼ਨ ਦੇ ਵੀ ਦੇਣੀ ਹੋਵੇ ਗੋਭੀ ਰਿਲੇਟਡ ਤਾਂ ਉਹ ਵੀ ਦਿਓ। ਬਾਕੀ ਆ ਰਿਹਾ ਜੀ ਸਾਡਾ ਮੋਤੀ, ਇਹ ਬਿਠਾਇਆ ਵਾ ਜੀ ਸਾਡੇ ਗੋਭੀ ਦੀ ਰਾਖੀ ਕਰਨ ਵਾਸਤੇ। ਤੇ ਹੁਣ ਚੱਲਦੇ ਆ ਜੀ ਆਪਾਂ ਘਰੇ, ਡੈਡੀ ਦਾ ਕੰਮ ਨਿਬੜ ਗਿਆ ਤੇ ਵਲੌਗ the and ਕਰਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।